ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਡੀਓ ਤੁਸੀਂ ਵੇਖ ਰਹੇ ਹੋ, ਕੁਦਰਤ ਦਾ ਬਹੁਤ ਭਿਆਨਕ ਰੂਪ ਹੈ ਜੋ ਦੁਬਈ ਦੇ ਵਿੱਚ ਇਸ ਵੇਲੇ ਭਿਆਨਕ ਹੜ੍ਹ, ਬਹੁਤ ਭਾਰੀ ਬਾਰਿਸ਼ ਤੇ ਤੂਫਾਨ, ਤੇਜ਼ ਹਵਾਵਾਂ ਵਗ ਰਹੀਆਂ ਤੇ ਇਹ ਮੰਜ਼ਰ ਤੁਸੀਂ ਵੇਖ ਰਹੇ ਹੋ। ਆਓ ਆਪਾਂ ਗੁਰਬਾਣੀ ਚੋਂ ਥੋੜ੍ਹੀ ਜਿਹੀ ਇੱਕ ਦੋ ਵਿਚਾਰ ਲੈਂਦੇ ਹਾਂ। ਕੁਦਰਤ ਕਰਕੇ ਵਸਿਆ ਸੋਈ। ਸਤਿਗੁਰੂ ਜੀ ਇਹ ਫਰਮਾਨ ਕਰਦੇ ਨੇ ਕਿ ਪਰਮੇਸ਼ਰ ਨੇ ਹੀ ਸਾਰੀ ਕੁਦਰਤ ਪੈਦਾ ਕੀਤੀ ਹੈ ਤੇ ਆਪ ਇਸ ਦੇ ਵਿੱਚ ਵਸ ਰਿਹਾ ਹੈ। ਉਸਨੇ ਹਰ ਇੱਕ ਚੀਜ਼ ਨੂੰ ਆਪਣੇ ਕੰਟਰੋਲ ਵਿੱਚ, ਕਹਿ ਲਓ ਵੀ ਬੈਲੈਂਸ ਵਿੱਚ ਬਣਾਇਆ ਹੋਇਆ। ਜਿੱਦਾਂ ਆਪਾਂ ਪੜ੍ਹ ਸਕਦੇ ਹਾਂ ਕਿ ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਲੱਖਾਂ ਦਰਿਆ, ਨਦੀਆਂ, ਹਵਾਵਾਂ, ਸਮੁੰਦਰ ਸਭ ਕੁਝ ਉਸ ਦੇ ਹੁਕਮ ਵਿੱਚ ਚੱਲ ਰਿਹਾ ਹੈ। ਪਰ ਮਨੁੱਖ ਜਦੋਂ ਹੁਕਮ ਤੋਂ ਬਾਹਰ ਜਾ ਕੇ ਆਪਣੀਆਂ ਸਿਆਣਪਾਂ ਤੇ ਚਤੁਰਾਈਆਂ ਵਰਤਦਾ ਹੈ ਤੇ ਬਹੁਤ ਵੱਡਾ ਇੱਕ ਚੈਲੰਜ ਬਣਦਾ ਕੁਦਰਤ ਵਾਸਤੇ, ਤੇ ਫੇਰ ਆਹ ਨਤੀਜੇ ਸਾਨੂੰ ਵੇਖਣ ਨੂੰ ਮਿਲਦੇ ਨੇ। ਸਤਿਗੁਰ ਜੀ ਇੱਕ ਬਚਨ ਹੋਰ ਕਰਦੇ ਨੇ, ਕਹਿੰਦੇ ਨੇ ਖਿਨ ਮੈਂ ਥਾਪ ਉਥਾਪਨ ਹਾਰਾ, ਆਪਨ ਹਾਥ ਮਤਾਤ। ਇਹ ਮਤਾ ਉਸ ਵਾਹਿਗੁਰੂ ਦੇ ਹੱਥ ਵਿੱਚ ਹੈ, ਉਹ ਛਿਨਾਂ ਪਲਾਂ ਦੇ ਵਿੱਚ ਇਸ ਧਰਤੀ ਨੂੰ ਪੈਦਾ ਕਰ ਸਕਦਾ ਤੇ ਇਸ ਧਰਤੀ ਨੂੰ ਖਤਮ ਕਰ ਸਕਦਾ। ਤੇ ਅਗਲੀ ਪੰਕਤੀ ਚ ਕਹਿੰਦੇ ਆ, ਸਿਆਣਪ ਕਾਹੂ ਕਾਮ ਨ ਆਤ, ਜੋ ਅਨਰੂਪਿਓ ਠਾਕੁਰ ਮੇਰੈ, ਹੋਈ ਰਹੀ ਉਹ ਬਾਤ। ਰਹਾਉ। ਸਤਿਗੁਰੂ ਜੀ ਇਸ ਦੇ ਇਸ ਸ਼ਬਦ ਦੇ ਅੰਦਰ ਜੋ ਕੁਦਰਤ ਦੇ ਵਿਧੀ ਵਿਧਾਨ ਨੂੰ ਦੱਸਦੇ ਨੇ, ਉਹਦੇ ਬਾਰੇ ਆਪਾਂ ਨਾਲ ਨਾਲ ਵਿਚਾਰ ਕਰਾਂਗੇ। ਹਾਂਜੀ, ਇਹ ਦੂਜੀ ਵੀਡੀਓ ਤੁਸੀਂ ਵੇਖ ਰਹੇ ਹੋ ਪੰਜਾਬ ਦੇ ਧਰਤੀ ਤੇ ਬੀਤੇ ਦਿਨੀਂ ਜਿਹੜੇ ਗੜੇਮਾਰੀ ਹੋਈ ਹੈ, ਭਿਆਨਕ ਤੇਜ਼ ਹਵਾਵਾਂ ਤੇ ਦਾਣਾ ਮੰਡੀ ਤੁਸੀਂ ਵੇਖ ਰਹੇ ਹੋ, ਇੱਥੇ ਸਾਰੀ ਪੰਜਾਬ ਦੇ ਕਿਸਾਨ ਦੀ ਫਸਲ ਸੋਨੇ ਵਰਗੀ ਉਹ ਰੁਲ ਗਈ, ਸਾਰੀ ਭਿੱਜ ਗਈ ਹੈ। ਸੋ ਸਤਿਗੁਰੂ ਜੀ ਕਹਿੰਦੇ ਆ, ਮਨੁੱਖ ਤੂੰ ਹੁਕਮ ਤੋਂ ਬਾਹਰ ਨਾ ਜਾ, ਤੇਰੀ ਸਿਆਣਪ ਕਿਸੇ ਕੰਮ ਨਹੀਂ ਆਉਂਦੀ। ਸਿਆਣਪ ਕਾਹੂ ਕੰਮ ਨਾ ਆਤ, ਮਨੁੱਖ ਦੀ ਜਿਹੜੀ ਬਹੁਤੀ ਸਿਆਣਪ ਹੈ ਉਹ ਕਿਸੇ ਕੰਮ ਨਹੀਂ ਆਉਂਦੀ। ਆ ਤੁਸੀਂ ਵੇਖ ਸਕਦੇ ਹੋ ਦਾਣਾ ਮੰਡੀ ਦੇ ਅੰਦਰ ਦੇਖੋ ਕਿਵੇਂ ਅਨਾਜ ਦਾ ਜਿਹੜਾ ਸੋਨੇ ਵਰਗਾ ਅਨਾਜ ਆ ਉਹ ਕਿਵੇਂ ਭਿੱਜ ਰਿਹਾ ਤੇ ਕਿਵੇਂ ਹੁਣ ਬਰਬਾਦ ਹੋ ਜਾਊਗਾ। ਤੇ ਜਦ ਕਿ ਕਿਸਾਨ ਤਾਂ ਪਹਿਲੇ ਹੀ ਬੜੇ ਹੀ ਸੰਕਟ ਵਿੱਚ ਚੱਲ ਰਿਹਾ ਹੈ। ਪਰ ਅਸੀਂ ਜਦੋਂ ਕੁਦਰਤ ਤੋਂ ਬਾਹਰ ਜਾਂਦੇ ਹਾਂ, ਹਾਲਾਂਕਿ ਇਹ ਕਿਸਾਨਾਂ ਦਾ ਜਾਂ ਆਮ ਲੋਕਾਂ ਦਾ ਇਤਨਾ ਕਸੂਰ ਨਹੀਂ, ਬਹੁਤ ਉੱਤੇ ਲੋਕ ਬੈਠੇ ਨੇ ਜਿਹੜੇ ਵਾਤਾਵਰਨ ਨੂੰ ਛੇੜਖਾਨੀਆਂ ਕਰਦੇ ਨੇ, ਕੁਦਰਤ ਨਾਲ ਛੇੜਖਾਨੀਆਂ ਕਰਦੇ ਆ, ਤੇ ਉਹਦਾ ਜਿਹੜਾ ਖਮਿਆਜਾ ਉਹ ਹੋਰਾਂ ਲੋਕਾਂ ਨੂੰ, ਆਮ ਬੇਕਸੂਰ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਸਿਆਣਪ ਕੰਮ ਨਹੀਂ ਆਉਂਦੀ।
ਆ ਤੀਜੀ ਵੀਡੀਓ ਤੁਸੀਂ ਵੇਖ ਰਹੇ ਹੋ ਰਾਜਸਥਾਨ ਸਟੇਟ ਦੀ ਹੈ, ਜਿੱਥੇ ਇੱਕ ਬਹੁਤ ਵੱਡਾ ਖੱਡਾ ਤੁਸੀਂ ਟਿੱਬਿਆਂ ਦੇ ਵਿੱਚ ਵੇਖ ਰਹੇ ਹੋ। ਇਹ ਬੜੀ ਕਮਾਲ ਦੀ ਗੱਲ ਹੈ, ਇੱਕੋ ਸਮੇਂ ਦੇ ਵਿੱਚ ਦੁਬਈ ਦੇ ਟਿੱਬਿਆਂ ਵਿੱਚ ਬਹੁਤ ਭਿਆਨਕ ਹੜ੍ਹ ਆ ਗਏ ਨੇ ਤੇ ਇਸ ਇਲਾਕੇ ਦੇ ਵਿੱਚ ਕਹਿੰਦੇ ਇਹ ਇੰਨੀ ਵੱਡੀ ਪੱਧਰ ਤੇ ਜ਼ਮੀਨ ਇੱਕਦਮ ਅਚਨਚੇਤ ਉਹ ਧਰਤੀ 'ਚ ਧੱਸ ਗਈ ਹੈ। ਤੇ ਬੜੀਆਂ ਹੈਰਾਨੀਜਨਕ ਗੱਲਾਂ ਵਰਤ ਰਹੀਆਂ ਦੁਨੀਆ ਦੇ ਉੱਤੇ, ਕਿਤੇ ਕਿਸੇ ਇਲਾਕੇ 'ਚ ਕੁਛ ਹੋ ਰਿਹਾ ਤੇ ਕਿਸੇ ਇਲਾਕੇ ਵਿੱਚ ਕੁਛ ਹੋ ਰਿਹਾ। ਸਤਿਗੁਰੂ ਜੀ ਉਸੇ ਸ਼ਬਦ ਵਿੱਚ ਅੱਗੇ ਗੱਲ ਕਰਦੇ ਆ, ਜੋ ਅਨਰੂਪਿਓ ਠਾਕੁਰ ਮੇਰਾ ਹੋਏ ਰਹੀ ਉਹ ਬਾਤ, ਹੋਏ ਰਹੀ ਉਹ ਬਾਤ। ਉਹੀ ਗੱਲ ਹੋਣੀ ਆ ਜੋ ਮੇਰੇ ਮਾਲਕ ਜੀ ਨੂੰ ਭਾਉਂਦਾ ਹੈ। ਜਿਸ ਨੇ ਕਰਤੇ ਪੁਰਖ ਨੇ ਸ੍ਰਿਸ਼ਟੀ ਸਾਜੀ ਆ, ਹੋਣਾ ਤਾਂ ਅਸਲ ਵਿੱਚ ਉਹੀ ਹੈ, ਪਰ ਜੋ ਕੰਡੇ ਮਨੁੱਖ ਬੀਜ ਰਿਹਾ ਹੈ ਉਸ ਦਾ ਖਮਿਆਜਾ ਬਾਕੀ ਨੂੰ ਭੁਗਤਣਾ ਪੈਂਦਾ। ਇਸ ਲਈ ਹਾਲੇ ਵੀ ਆਪਾਂ ਸੰਭਲ ਜਾਈਏ, ਕੁਦਰਤ ਨਾਲ ਛੇੜਖਾਨੀਆਂ ਕਰਨੀਆਂ ਬੰਦ ਕਰ ਦਈਏ, ਕੁਦਰਤੀ ਵਸੀਲੇ ਬਰਬਾਦ ਕਰਨੇ ਬੰਦ ਕਰ ਦਈਏ, ਵੱਧ ਤੋਂ ਵੱਧ ਦਰਖਤ ਲਾਈਏ, ਪਹਾੜਾਂ ਨੂੰ, ਟਿੱਬਿਆਂ ਨੂੰ, ਨਦੀਆਂ ਨਾਲਿਆਂ ਨੂੰ ਕੁਦਰਤੀ ਵਹਾਣ ਤੋਂ ਨਾ ਛੇੜੀਏ। ਇਹ ਸਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਵੀਡੀਓ ਤੁਸੀਂ ਵੇਖ ਰਹੇ ਹੋ, ਕੁਦਰਤ ਦਾ ਬਹੁਤ ਭਿਆਨਕ ਰੂਪ ਹੈ ਜੋ ਦੁਬਈ ਦੇ ਵਿੱਚ ਇਸ ਵੇਲੇ ਭਿਆਨਕ ਹੜ੍ਹ, ਬਹੁਤ ਭਾਰੀ ਬਾਰਿਸ਼ ਦਾ ਤੂਫਾਨ, ਤੇਜ਼ ਹਵਾਵਾਂ ਵਗ ਰਹੀਆਂ ਤੇ ਇਹ ਮੰਜ਼ਰ ਤੁਸੀਂ ਵੇਖ ਰਹੇ ਹੋ। ਆਓ ਆਪਾਂ ਗੁਰਬਾਣੀ ਚੋਂ ਥੋੜ੍ਹੀ ਜਿਹੀ ਇੱਕ ਦੋ ਵਿਚਾਰ ਲੈਂਦੇ ਹਾਂ। ਕੁਦਰਤ ਕਰਕੇ ਵਸਿਆ ਸੋਈ। ਸਤਿਗੁਰੂ ਜੀ ਇਹ ਫਰਮਾਨ ਕਰਦੇ ਨੇ ਕਿ ਪਰਮੇਸ਼ਰ ਨੇ ਹੀ ਸਾਰੀ ਕੁਦਰਤ ਪੈਦਾ ਕੀਤੀ ਹੈ ਤੇ ਆਪ ਇਸ ਦੇ ਵਿੱਚ ਵਸ ਰਿਹਾ ਹੈ। ਉਸਨੇ ਹਰ ਇੱਕ ਚੀਜ਼ ਨੂੰ ਆਪਣੇ ਕੰਟਰੋਲ ਵਿੱਚ, ਕਹਿ ਲਓ ਵੀ ਬੈਲੈਂਸ ਵਿੱਚ ਬਣਾਇਆ ਹੋਇਆ। ਜਿੱਦਾਂ ਆਪਾਂ ਪੜ੍ਹ ਸਕਦੇ ਹਾਂ ਕਿ ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ। ਲੱਖਾਂ ਦਰਿਆ, ਨਦੀਆਂ, ਹਵਾਵਾਂ, ਸਮੁੰਦਰ ਸਭ ਕੁਝ ਉਸ ਦੇ ਹੁਕਮ ਵਿੱਚ ਚੱਲ ਰਿਹਾ ਹੈ। ਪਰ ਮਨੁੱਖ ਜਦੋਂ ਹੁਕਮ ਤੋਂ ਬਾਹਰ ਜਾ ਕੇ ਆਪਣੀਆਂ ਸਿਆਣਪਾਂ ਤੇ ਚਤੁਰਾਈਆਂ ਵਰਤਦਾ ਹੈ ਤੇ ਬਹੁਤ ਵੱਡਾ ਇੱਕ ਚੈਲੰਜ ਬਣਦਾ ਕੁਦਰਤ ਵਾਸਤੇ, ਤੇ ਫੇਰ ਆਹ ਨਤੀਜੇ ਸਾਨੂੰ ਵੇਖਣ ਨੂੰ ਮਿਲਦੇ ਨੇ। ਸਤਿਗੁਰ ਜੀ ਇੱਕ ਬਚਨ ਹੋਰ ਕਰਦੇ ਨੇ, ਕਹਿੰਦੇ ਨੇ ਖਿਨ ਮੈਂ ਥਾਪ ਉਥਾਪਨ ਹਾਰਾ ਆਪਨ ਹਾਥ ਮਤਾਤ। ਇਹ ਮਤਾ ਉਸ ਵਾਹਿਗੁਰੂ ਦੇ ਹੱਥ ਵਿੱਚ ਹੈ, ਉਹ ਛਿਨਾਂ ਪਲਾਂ ਦੇ ਵਿੱਚ ਇਸ ਧਰਤੀ ਨੂੰ ਪੈਦਾ ਕਰ ਸਕਦਾ ਤੇ ਇਸ ਧਰਤੀ ਨੂੰ ਖਤਮ ਕਰ ਸਕਦਾ। ਤੇ ਅਗਲੀ ਪੰਕਤੀ ਚ ਕਹਿੰਦੇ ਆ, ਸਿਆਣਪ ਕਾਹੂ ਕਾਮ ਨ ਆਤ, ਜੋ ਅਨਰੂਪਿਓ ਠਾਕੁਰ ਮੇਰਾ ਹੋਈ ਰਹੀ ਉਹ ਬਾਤ ਰਹਾਉ। ਸਤਿਗੁਰੂ ਜੀ ਇਸ ਦੇ ਇਸ ਸ਼ਬਦ ਦੇ ਅੰਦਰ ਜੋ ਕੁਦਰਤ ਦੇ ਵਿਧੀ ਵਿਧਾਨ ਨੂੰ ਦੱਸਦੇ ਨੇ, ਉਹਦੇ ਬਾਰੇ ਆਪਾਂ ਨਾਲ ਨਾਲ ਵਿਚਾਰ ਕਰਾਂਗੇ।
ਹਾਂਜੀ, ਇਹ ਦੂਜੀ ਵੀਡੀਓ ਤੁਸੀਂ ਵੇਖ ਰਹੇ ਹੋ ਪੰਜਾਬ ਦੀ ਧਰਤੀ ਤੇ ਬੀਤੇ ਦਿਨੀ ਜਿਹੜੇ ਗੜੇਮਾਰੀ ਹੋਈ ਹੈ, ਭਿਆਨਕ ਤੇਜ਼ ਹਵਾਵਾਂ ਤੇ ਦਾਣਾ ਮੰਡੀ ਤੁਸੀਂ ਵੇਖ ਰਹੇ ਹੋ, ਇੱਥੇ ਸਾਰੀ ਪੰਜਾਬ ਦੇ ਕਿਸਾਨ ਦੀ ਫਸਲ ਸੋਨੇ ਵਰਗੀ ਉਹ ਰੁਲ ਗਈ, ਸਾਰੀ ਭਿੱਜ ਗਈ ਹੈ। ਸੋ ਸਤਿਗੁਰੂ ਜੀ ਕਹਿੰਦੇ ਆ, ਮਨੁੱਖ ਤੂੰ ਹੁਕਮ ਤੋਂ ਬਾਹਰ ਨਾ ਜਾ, ਤੇਰੀ ਸਿਆਣਪ ਕਿਸੇ ਕੰਮ ਨਹੀਂ ਆਉਂਦੀ। ਸਿਆਣਪ ਕਾਹੂ ਕੰਮ ਨਾ ਆਤ। ਮਨੁੱਖ ਦੀ ਜਿਹੜੀ ਬਹੁਤੀ ਸਿਆਣਪ ਹੈ ਉਹ ਕਿਸੇ ਕੰਮ ਨਹੀਂ ਆਉਂਦੀ। ਆ ਤੁਸੀਂ ਵੇਖ ਸਕਦੇ ਹੋ ਦਾਣਾ ਮੰਡੀ ਦੇ ਅੰਦਰ ਦੇਖੋ ਕਿਵੇਂ ਅਨਾਜ ਦਾ ਜਿਹੜਾ ਸੋਨੇ ਵਰਗਾ ਅਨਾਜ ਆ ਉਹ ਕਿਵੇਂ ਭਿੱਜ ਰਿਹਾ ਤੇ ਕਿਵੇਂ ਹੁਣ ਉਹ ਬਰਬਾਦ ਹੋ ਜਾਊਗਾ। ਤੇ ਜਦ ਕਿ ਕਿਸਾਨ ਤਾਂ ਪਹਿਲੇ ਹੀ ਬੜੇ ਹੀ ਸੰਕਟ ਵਿੱਚ ਚੱਲ ਰਿਹਾ ਹੈ। ਪਰ ਅਸੀਂ ਜਦੋਂ ਕੁਦਰਤ ਤੋਂ ਬਾਹਰ ਜਾਂਦੇ ਹਾਂ, ਹਾਲਾਂਕਿ ਇਹ ਕਿਸਾਨਾਂ ਦਾ ਜਾਂ ਆਮ ਲੋਕਾਂ ਦਾ ਇਤਨਾ ਕਸੂਰ ਨਹੀਂ, ਬਹੁਤ ਉੱਤੇ ਲੋਕ ਬੈਠੇ ਨੇ ਜਿਹੜੇ ਵਾਤਾਵਰਨ ਨੂੰ ਛੇੜਖਾਨੀਆਂ ਕਰਦੇ ਨੇ, ਕੁਦਰਤ ਨਾਲ ਛੇੜਖਾਨੀਆਂ ਕਰਦੇ ਆ, ਤੇ ਉਹਦਾ ਜਿਹੜਾ ਖਮਿਆਜਾ ਉਹ ਹੋਰਾਂ ਲੋਕਾਂ ਨੂੰ, ਆਮ ਬੇਕਸੂਰ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਸਿਆਣਪ ਕੰਮ ਨਹੀਂ ਆਉਂਦੀ। ਆ ਤੀਜੀ ਵੀਡੀਓ ਤੁਸੀਂ ਵੇਖ ਰਹੇ ਹੋ ਰਾਜਸਥਾਨ ਸਟੇਟ ਦੀ ਹੈ, ਜਿੱਥੇ ਇੱਕ ਬਹੁਤ ਵੱਡਾ ਖੱਡਾ ਤੁਸੀਂ ਟਿੱਬਿਆਂ ਦੇ ਵਿੱਚ ਵੇਖ ਰਹੇ ਹੋ। ਇਹ ਬੜੀ ਕਮਾਲ ਦੀ ਗੱਲ ਹੈ, ਇੱਕੋ ਸਮੇਂ ਦੇ ਵਿੱਚ ਦੁਬਈ ਦੇ ਟਿੱਬਿਆਂ ਵਿੱਚ ਬਹੁਤ ਭਿਆਨਕ ਹੜ੍ਹ ਆ ਗਏ ਨੇ ਤੇ ਇਸ ਇਲਾਕੇ ਦੇ ਵਿੱਚ ਕਹਿੰਦੇ ਇਹ ਇੰਨੀ ਵੱਡੀ ਪੱਧਰ ਤੇ ਜ਼ਮੀਨ ਇੱਕਦਮ ਅਚਨਚੇਤ ਉਹ ਧਰਤੀ 'ਚ ਧੱਸ ਗਈ ਹੈ। ਤੇ ਬੜੀਆਂ ਹੈਰਾਨੀਜਨਕ ਗੱਲਾਂ ਵਰਤ ਰਹੀਆਂ ਦੁਨੀਆ ਦੇ ਉੱਤੇ, ਕਿਤੇ ਕਿਸੇ ਇਲਾਕੇ 'ਚ ਕੁਛ ਹੋ ਰਿਹਾ ਤੇ ਕਿਸੇ ਇਲਾਕੇ ਵਿੱਚ ਕੁਛ ਹੋ ਰਿਹਾ। ਸਤਿਗੁਰੂ ਜੀ ਉਸੇ ਸ਼ਬਦ ਵਿੱਚ ਅੱਗੇ ਗੱਲ ਕਰਦੇ ਆ, ਜੋ ਅਨਰੂਪਿਓ ਠਾਕੁਰ ਮੇਰਾ ਹੋਏ ਰਹੀ ਉਹ ਬਾਤ, ਹੋਏ ਰਹੀ ਉਹ ਬਾਤ। ਉਹੀ ਗੱਲ ਹੋਣੀ ਆ ਜੋ ਮੇਰੇ ਮਾਲਕ ਜੀ ਨੂੰ ਭਾਉਂਦਾ ਹੈ। ਜਿਸ ਨੇ ਕਰਤੇ ਪੁਰਖ ਨੇ ਸ੍ਰਿਸ਼ਟੀ ਸਾਜੀ ਆ, ਹੋਣਾ ਤਾਂ ਅਸਲ ਵਿੱਚ ਉਹੀ ਹੈ, ਪਰ ਜੋ ਕੰਡੇ ਮਨੁੱਖ ਬੀਜ ਰਿਹਾ ਹੈ ਉਸ ਦਾ ਖਮਿਆਜਾ ਬਾਕੀ ਨੂੰ ਭੁਗਤਣਾ ਪੈਂਦਾ। ਇਸ ਲਈ ਹਾਲੇ ਵੀ ਆਪਾਂ ਸੰਭਲ ਜਾਈਏ, ਕੁਦਰਤ ਨਾਲ ਛੇੜਖਾਨੀਆਂ ਕਰਨੀਆਂ ਬੰਦ ਕਰ ਦਈਏ, ਕੁਦਰਤੀ ਵਸੀਲੇ ਬਰਬਾਦ ਕਰਨੇ ਬੰਦ ਕਰ ਦਈਏ, ਵੱਧ ਤੋਂ ਵੱਧ ਦਰਖਤ ਲਾਈਏ, ਪਹਾੜਾਂ ਨੂੰ, ਟਿੱਬਿਆਂ ਨੂੰ, ਨਦੀਆਂ ਨਾਲਿਆਂ ਨੂੰ ਕੁਦਰਤੀ ਵਹਾਣ ਤੋਂ ਨਾ ਛੇੜੀਏ। ਇਹ।